ਚੱਲ ਉੱਠ ਹੁਣ, ਨਾਲੇ ਕਵੇਲਾ ਹੋਈ ਜਾਂਦਾ।
ਟੇਸ਼ਨ, ਤੇਰੇ ਪਿੰਡ ਆ ਕੇ ਬਹੁਤ ਸਕੂਨ ਮਿਲਿਆ। 10 ਕੁ ਦਿਨ ਤਾਂ ਹੋਰ ਰਹਿਣਾ ਬਣਦਾ ਹੈ।
ਉਹ 10 ਦਿਨ, ਇੱਕ ਦਿਨ ਵੀ ਨਹੀਂ।
ਕਿਉਂ?
ਲੈ ਦੱਸ ਕਮਲੀਏ, ਵਿਆਹ ਤੋਂ ਪਹਿਲਾਂ ਥੋੜੀ ਸਹੁਰਿਆਂ ਦੇ ਪਿੰਡ ਰਹੀਦਾ।
ਚੱਲ, ਅੱਜ ਮੈਨੂੰ ਮੇਰੇ ਸਾਰੇ ਸਵਾਲਾਂ ਦਾ ਜਵਾਬ ਮਿਲ ਗਿਆ। ਇਹੀ ਤਾਂ ਮੈਂ ਪੁੱਛਣਾ ਚਾਹੁੰਦੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਹੈ।
ਉਹ ਕਹਦੇ ਹਾਂ, ਸੋਚਦਾ ਕੀ ਆ? ਦੁਨੀਆ ਨੇ ਤੇਰੇ ਇੱਕ ਦਿਨ ਦਾ ਪਿਆਰ ਨਹੀਂ ਬਖਸ਼ਿਆ, ਇਹ ਤਾਂ ਫਿਰ ਮਹੀਨੇ ਦੋ।
ਉਹ ਮੈਂ ਵੀ ਹਾਂ ਹੀ ਕਰਨੀ ਸੀ।
ਕੀ?
ਨਹੀਂ ਕੁਛ ਨਹੀਂ ਕਮਲੀਏ, ਪਿਆਰ ਦੀ ਆਖਰੀ ਮੰਜ਼ਿਲ ਆਸ਼ਿਕਾਂ ਦਾ ਮਿਲਾਪ ਹੀ ਹੁੰਦਾ। ਨਾਲੇ ਉਹ ਲੋਕ ਕਰਮ ਵਾਲੇ ਹੁੰਦੇ ਆ ਜਿਨ੍ਹਾਂ ਦਾ ਇਹ ਸੁਪਨਾ ਸੱਚ ਹੁੰਦਾ।
ਚੱਲ ਠੀਕ ਹੈ, ਮੈਂ ਵੀ ਪਾਪਾ ਨੂੰ ਇਸ ਬਾਰੇ ਦੱਸਤਾ ਸੀ। ਮੈਨੂੰ ਉਹਨਾਂ ਦੇ ਨੇਚਰ ਦਾ ਪਤਾ ਹੈ। ਉਹ ਆਉਣਗੇ 1-2 ਦਿਨ ਪਹਿਲਾਂ ਤੇ ਪਹੁੰਚਣਗੇ ਵੀ ਸਿੱਧਾ ਵਿਆਹ ਤੇ।
ਜਿੰਨੀ ਜੇ ਤੇਰੇ ਪਾਪਾ ਨਾ ਮੰਨੇ ਫੇਰ?
ਓਹੋ, ਉਹਦੀ ਟੈਨਸ਼ਨ ਤੂੰ ਛੱਡ ਦੇ। ਹਾਂ, ਪਰ ਇੰਤਜ਼ਾਮ ਤੈਨੂੰ ਤੇ ਪਿਰਤੇ ਨੂੰ ਹੀ ਕਰਾਉਣੇ ਪੈਣੇ ਆ ਸਾਰੇ।
ਕਹਦੇ ਚੰਨ ਆਊ ਚਿੱਟੀਆਂ ਗੱਡੀਆਂ ਤੇ,
ਚੱਲ ਠੀਕ ਆ, ਜੰਨ ਆਊ ਚਿੱਟੀਆਂ ਗੱਡੀਆਂ ਤੇ,
ਵਿਆਹ ਹੋਊ ਪੈਲਸ 'ਚ।
ਵਿਆਹ ਹੋਊਗਾ ਪੈਲਸ 'ਚ।
ਕਿਆ ਬਾਤ, ਵੈਰੀ ਗੁੱਡ।
ਉਹ ਜਨਤਾਪੁਰੇ ਦੇ ਟੇਸ਼ਨ ਦਾ ਵਿਆਹ ਮਾੜੀ ਮੋਟੀ ਗੱਲ ਆ? ਨਾਲੇ ਤੁਹਾਡੇ ਦਾਦੇ ਪੜਦਾਦੇ ਸੋਨੇ ਦੀਆਂ ਇੱਟਾਂ ਦਾ ਵਪਾਰ ਕਰਦੇ ਰਹੇ ਆ।
ਜਨਤਾਪੁਰੇ ਦੇ ਟੇਸ਼ਨ ਦਾ ਵਿਆਹ ਮਾੜੀ ਮੋਟੀ ਗੱਲ ਥੋੜੀ ਆ। ਨਾਲੇ ਮੇਰੇ ਦਾਦੇ ਪੜਦਾਦੇ ਸੋਨੇ ਦੀਆਂ ਇੱਟਾਂ ਦਾ ਵਪਾਰ ਕਰਦੇ ਰਹੇ ਆ।
ਹੂੰ ਹੂੰ
ਉਹ ਫੁਕਰੀ ਜ਼ਿਆਦਾ ਤਾਂ ਨਹੀਂ ਮਾਰਤੀ?
ਉਹ ਮਾਰਤੀ ਤਾਂ ਮਾਰਤੀ।
ਉਧਰ ਕਿੱਧਰ ਝਾਕੀ ਜਾਣਾ?
ਨਹੀਂ ਬਸ ਕੁਛ ਨਹੀਂ।
ਜਾਣ ਨੂੰ ਜੀ ਤਾਂ ਨਹੀਂ ਕਰਦਾ, ਪਰ ਜਾਣਾ ਪੈਣਾ। ਹਾਂ ਸੱਚ, ਮੈਂ ਤੇਰੇ ਲਈ ਮੋਬਾਈਲ ਲਿਆਈ ਸੀ।
ਉਹ ਮੋਬਾਈਲ ਕੀ ਕਰਨਾ, ਇੱਥੇ ਕਿਹੜਾ ਰੇਂਜ ਆਉਂਦੀ ਆ।
ਓਹੋ, ਰੇਂਜ ਰੂੰਜ ਲੱਭ ਕੇ ਫੋਨ ਕਰ ਲਿਆ ਕਰੀ।
ਚੱਲ ਠੀਕ ਆ, ਚੱਲੀਏ ਹੁਣ, ਬਾਪੂ ਹੁਣੀ ਡੀਕਦੇ ਹੋਣੇ ਆ। ਚੱਲ।
I love you.
ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ। ਬਾਪੂ,
ਹੂੰ
ਪਿਓ ਉਹਦਾ ਇੰਗਲੈਂਡ ਆ, ਇੱਥੇ ਇਕੱਲੀ ਰਹਿੰਦੀ ਆ, ਸਾਰੀ ਜ਼ਿੰਮੇਵਾਰੀ ਆਪਾਂ ਨੂੰ ਹੀ ਉੱਠਣੀ ਪੈਣੀ ਆ।
ਹੂੰ ਉਹ ਫੇਰ ਕੀ ਹੋ ਗਿਆ? ਇਹ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ। ਔਰ ਜਿੱਥੇ ਮੈਂ ਪੁੱਤ ਵਿਆਹਣਾ ਸੀ, ਉੱਥੇ ਨਾਲ ਨਾਲ ਮੈਂ ਧੀ ਵੀ ਵਿਆਹ ਲਿਆਉਂਗਾ। ਹੈਂ?
ਤੇ ਨਾਲੇ ਪੈਸੇ ਧੇਲੇ ਦਾ ਕਿਵੇਂ ਕਰਨਾ ਫਿਰ?
ਆਏ ਤੂੰ ਪੈਸੇ ਧੇਲੇ ਦੀ ਫਿਕਰ ਨਾ ਕਰਿਆ ਕਰ। ਜਦ ਤੂੰ ਜੰਮਿਆ ਸੀ ਨਾ, ਤੇਰੇ ਨਾਂ ਦੇ ਉਦੋਂ ਮੈਂ ਪੈਸੇ ਜਮ੍ਹਾਂ ਕਰਾਉਣਾ।
ਹਾਂ
ਹਾਂ ਬਾਬਾ, ਸਾਰੇ ਹੋ ਗਏ ਹੋਣੇ ਆ, ਗੱਲ ਹੀ ਕੋਈ ਨਹੀਂ। ਨਾਲੇ ਗੱਲ ਸੁਣ, ਆਏ ਆਪਣੇ ਦਾਦੇ ਪੜਦਾਦੇ ਸੋਨੇ ਦੀ ਇੱਟਾਂ ਦਾ ਵਪਾਰ ਕਰਦਾ ਰਿਹਾ, ਆਪਾਂ ਕੋਈ ਛੋਟੀ ਮੋਟੀ ਚੀਜ਼ ਆ?
ਹਾਂ
ਇਹੋ ਜਿਹਾ ਗੱਜ ਵੱਜ ਕੇ ਵਿਆਹ ਕਰੂੰਗਾ ਤੇਰਾ ਵੀ ਪੈਲਸ ਦੇ ਵਿੱਚ, ਵੇਖੀ ਚੱਲ ਤੂੰ।
ਹਾਂ ਹਾਂ ਹੀ ਮੈਂ ਕਿਹਾ ਸੀ ਬਾਪੂ।
ਠੀਕ ਹੀ ਕਿਹਾ ਸੀ, ਸਹੀ ਕਿਹਾ ਸੀ ਪੁੱਤਰ। ਤੇਰੀ ਮਾਂ ਜਾਣ ਲੱਗੀ ਕਹਿ ਗਈ ਸੀ, ਹੀਰੇ ਵਰਗਾ ਪੁੱਤ ਹੈ ਮੇਰਾ, ਇਹਦੀ ਕੋਈ ਗੱਲ ਨਾ ਮੋੜੀ।
ਬਾਪੂ
ਜਿਵੇਂ ਤੂੰ ਖੁਸ਼ ਹੈ ਪੁੱਤਰਾ, ਮੈਂ ਉਵੇਂ ਖੁਸ਼ ਹਾਂ।
ਬਸ ਕਰ ਯਾਰ, ਨਾ ਰੋ ਬਾਪੂ।
ਓਏ ਮੈਂ ਉਹਦੇ ਦੁੱਖ ਨਹੀਂ ਵੰਡਾ ਸਕਿਆ ਪੁੱਤ।
ਮੈਂ ਹੈਗਾ ਨਾ।
ਮੈਂ ਉਹਦੇ ਦੁੱਖ ਨਹੀਂ ਭੁਲਾ ਸਕਿਆ।
ਬਾਪੂ ਕਿਉਂ ਰੋਣਾ ਬਾਪੂ, ਦੱਸ, ਮੈਂ ਹੈਗਾ ਨਾ।
ਇਹਨਾਂ ਨੂੰ ਉਦੋਂ ਪਤਾ ਲੱਗੂ ਜਦੋਂ ਸ਼ਹਿਰ 'ਚ ਸਾਰਾ ਝੂਮਟਾ ਚੱਕ ਕੇ ਭੱਜ ਗਈ। ਇੱਕ ਬੰਦਾ ਮੇਰੇ ਕੋਲੇ ਕੱਲ ਧਾਗਾ ਲਵਾਉਣ ਆਇਆ ਸੀ, ਉਹ ਦੱਸਦਾ ਸੀ, ਕਹਿੰਦਾ ਵੀ ਇੱਕ ਕੁੜੀ ਨੇ ਕੀ ਕੀਤਾ, ਸਾਰੇ ਟੱਬਰ ਨੂੰ ਜ਼ਹਿਰ ਦੇ ਕੇ ਆਪ ਸਭ ਕੁਝ ਲੁੱਟ ਕੇ ਲੈ ਗਈ।
ਅੱਛਾ।
ਹਾਂ।
ਉਹ ਬਾਈ, ਮੈਨੂੰ ਤਾਂ ਐਂ ਲੱਗਦਾ ਤੇਰਾ ਆਪ ਦਾ ਵਿਆਹ ਹੋਇਆ ਨਹੀਂ, ਤਾਂ ਹੀ ਤੂੰ ਦੂਜਿਆਂ ਨੂੰ ਦੇਖ ਕੇ ਝੁਰਦਾ।
ਉਹ ਤਾਂ ਹੀ ਨਹੀਂ ਕਰਵਾਇਆ, ਨਹੀਂ ਮੈਨੂੰ ਕਿਹੜਾ ਰਿਸ਼ਤੇ ਘੱਟ ਆਉਂਦੇ ਸੀ।
ਮੈਂ ਤਾਂ ਨਹੀਂ ਮੰਨਦਾ।
ਤੇਰੇ ਮੰਨਣ ਨਾਲ ਕੀ ਹੈ? ਹੈ ਪਤਾ ਤਾਂ ਉਦੋਂ ਲੱਗੂ ਜਦੋਂ ਮੁੰਡਾ ਉਹ ਗੀਤ ਗਾਉਂਦਾ ਫਿਰਦਾ ਹੋਇਆ, ਆਖੇ ਕੁੜੀ ਲੁੱਟ ਪੁੱਟ ਕੇ ਲੈ ਗਈ, ਉਹ ਸਾਡਾ ਕੰਮ ਟਰੱਕਾਂ ਦਾ। ਜਾਓ ਲਾਹੋ ਆਪੋ ਆਪਣੇ ਗੱਡੇ, ਹੋ ਜਾਓ ਦੂਰ ਦੂਰ, ਉਹ ਦੂਰ ਦੂਰ ਹੋ ਜਾਓ ਸਾਲੇ, ਆਪਾਂ ਜੰਗਲ ਪਾਣੀ ਆਇਆ, ਖੋ ਖੋ ਖੇਡਣ ਥੋੜੀ ਆਇਆ।
ਹੈਲੋ।
ਹੈਲੋ ਮੇਰੀ ਜਾਨ, 23 ਸਤੰਬਰ ਫਾਈਨਲ ਹੈ। ਬਸ ਹੁਣ ਤੂੰ ਛੇਤੀ ਇੰਤਜ਼ਾਮ ਕਰ ਲੈ, ਡੈਡ ਸਿਰਫ ਇੱਕ ਦਿਨ ਲਈ ਆਉਣਗੇ।
ਓ ਨਹੀਂ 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 ਨਹੀਂ, ਇਹ 'ਚ ਤਾਂ ਦਿਨ ਹੀ ਬਹੁਤ ਥੋੜੇ ਰਹਿ ਗਏ। ਇੰਨੀ ਛੇਤੀ ਸਾਰਾ ਇੰਤਜ਼ਾਮ ਕਿਵੇਂ ਹੋਊਗਾ?
ਲੈ, ਉਦੋਂ ਤਾਂ ਬੜੀਆਂ ਫੜੀਆਂ ਮਾਰਦਾ ਸੀ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਤੇ ਹੁਣ ਕੀ ਹੋਇਆ?
ਮੈਂ ਥੋੜੀ ਯਾਰ, ਉਹ ਤਾਂ ਚੁੰਬਕ ਕਹਿੰਦਾ ਸੀ।
ਕੀ?
ਜ਼ਰੂਰੀ ਨਹੀਂ ਹੁੰਦਾ ਹਰੇਕ ਵਾਰੀ ਯਾਰ ਪਾਰ ਹੀ ਲਵਾ ਦੇਣ, ਕਈ ਵਾਰੀ ਸਾਲੇ ਪੁੱਠਾ ਹੀ ਮਰਵਾ ਦਿੰਦੇ ਆ।
ਟੇਸ਼ਨ, ਕੀ ਗੁਣ ਗੁਣ ਕਰੀ ਜਾਣਾ ਹੈ?
ਉਹ ਕੁਛ ਨਹੀਂ ਕੁਛ ਨਹੀਂ, ਇੱਥੇ ਰੇਂਜ ਘੱਟ ਆ।
ਟੇਸ਼ਨ, ਮੈਨੂੰ ਨਹੀਂ ਪਤਾ, ਤੂੰ ਜੋ ਮਰਜ਼ੀ ਕਰ, ਹੁਣ ਮੈਂ ਹੋਰ ਨਹੀਂ ਰਹਿ ਸਕਦੀ। ਹਾਂ ਲੈ, ਪਿਰਤਾ ਵੀ ਆ ਗਿਆ, ਕਰ ਲੈ ਗੱਲ। ਅਸੀਂ ਦੋਵੇਂ ਦਾ ਪੀਜ਼ਾ ਖਾਣ ਲੱਗੀਆਂ। Teshan, Teshan.
ਹੈਲੋ।
ਉਹ ਕਿਵੇਂ ਆ?
ਉਹ ਵਧਾਈਆਂ ਹੋਣ।
ਤੈਨੂੰ ਵੀ।
ਪਤੰਦਰੋਂ ਮੇਰੇ ਪੇਪਰਾਂ 'ਚ ਹੀ ਵਿਆਹ ਰੱਖ ਲਿਆ।
ਜਿੰਨੀ ਨੂੰ ਪੁੱਛ।
ਚੱਲ ਕੋਈ ਨਹੀਂ, ਯਾਰੀ ਪਿੱਛੇ ਇੱਕ ਸਬਲੀ ਆਜੂ, ਫਿਰ ਕੀ ਹੋ ਗਿਆ? ਨਾਲੇ ਗੱਲ ਸੁਣ, ਸ਼ਹਿਰ ਕੋਈ ਕੰਮਕਾਰ ਹੋਇਆ ਮੈਨੂੰ ਦੱਸ ਦੀ।
ਹਾਂ, ਕੰਮ ਕੰਮ ਵਾਧੂ, ਤੈਨੂੰ ਸੋਚ ਕੇ ਦੱਸਦਾ।
ਓਏ ਆ ਜਾ ਕੇ ਵਿਆਹ ਕਰਾ ਕੇ ਹੀ ਮੁੜੇਗਾ।
ਚੱਲ ਚੰਗੋ। ਖੜ ਤੇਰੀ।
ਉਹ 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 ਕੀ ਹੋ ਗਿਆ?
ਸਾਲਿਆ, ਤੇਰੇ ਮਗਰ ਲੱਗ ਕੇ ਇੰਨੀਆਂ ਫੜਾਂ ਮਾਰਤੀਆਂ।
ਅੱਛਾ, ਮੇਰੇ ਮਗਰ ਲੱਗ ਕੇ ਫੜਾਂ ਮਾਰਤੀਆਂ। ਬੰਦੇ ਨੂੰ ਪਹਿਲਾਂ ਸੋਚਣਾ ਚਾਹੀਦਾ ਬੋਲਣ ਤੋਂ, ਨਾਲੇ ਉਹ ਵੀ 100 ਵਾਰੀ।
ਤੇਰੇ ਮੈਂ ਅੱਟ ਮਾਰਨੀ ਆ।
ਹੈ ਹੀ ਨਹੀਂ, ਟੈਨਸ਼ਨ ਨਹੀਂ ਲੈਣੀ। ਉਸਤਾਦ ਫੁਕਰੀਆਂ ਮਾਰਨ ਲਈ ਬਣੀਆਂ ਤੇ ਆਪਾਂ ਫੁਕਰੀਆਂ ਮਾਰ ਮਾਰ ਕੇ ਦੁਨੀਆ 'ਚੋਂ ਖਤਮ ਹੀ ਕਰ ਦੇਣੀ, ਤਾਂ ਕਿ ਕੱਲ੍ਹ ਨੂੰ ਕੋਈ ਮਾਰ ਹੀ ਨਾ ਸਕੇ।
ਮਜ਼ਾਕ ਨਾ ਕਰ। ਐਂ ਦੱਸ ਵੀਰੇ, ਪੈਲਸ ਪੁਲਸ ਦਾ ਕਿਵੇਂ ਕਰਨਾ?
ਬੋਝ ਨਹੀਂ ਮੰਨਣਾ। ਕੋਟ ਵਾਲਾ ਨੱਥਾ ਆਪਣਾ ਚੇਲਾ, ਉਹਨੂੰ ਕਹਿ ਕੇ ਚੋਟਕੀ 'ਚ ਬੁੱਕ ਕਰਾ ਦਿਆਂਗੇ।
ਭਕਾਈ ਨਾ ਮਾਰ। ਨੱਥਿਆ ਤੇਰੇ ਜਿੱਡਾ ਮੁੰਡਾ ਸਾਲਿਆ, ਨੱਥਾ ਤੇਰਾ ਚੇਲਾ ਕਿਵੇਂ ਹੋਇਆ?
ਤੂੰ ਅੰਬ ਖਾ, ਗਿੜਕਾਂ ਨਾ ਗਿਣ।
ਬਸ ਤੂੰ ਪੈਲਸ ਦਾ ਤੇ ਗੱਡੀਆਂ ਦਾ ਦੇਖ ਲਈ, ਬਾਕੀ ਮੈਂ ਆਪੇ ਸਾਂਭ ਲੂੰ।
ਅੱਛਾ ਜੀ, ਪਿੱਛੇ ਕੀ ਰਹਿ ਗਿਆ ਬਤਾਊਂ? ਨਾਲੇ ਆ ਮੋਬਾਈਲ ਜਾ ਦੇ ਦੀ, ਟੌਰ ਜੀ ਬਣ ਜਾਂਦੀ ਥੋੜੀ ਜੀ, ਬੰਦਾ ਘੈਂਟ ਲੱਗਦਾ।
ਲੈ ਜਾ ਲੈ ਜਾ, ਵੈਸੇ ਤੂੰ ਮੋਬਾਈਲ ਤੋਂ ਬਿਨਾਂ ਵੀ ਘੈਂਟ ਹੀ ਲੱਗਦਾ।
ਐ ਐ ਐ, ਚੱਲ ਚੱਲੀਏ, ਕੰਮ ਬਹੁਤ ਆ, ਤੂੰ ਤਾਂ ਵਿਹਲਾ।
ਵਾਹ ਤੇਰੇ, ਵਿਹਲਾ ਫੁੱਲਾ ਮੈਂ ਕੋਈ ਨਹੀਂ ਵੀਰੇ।
ਹਾਂ।
ਸਵੇਰੇ ਸਦਿਆਂ ਉੱਠਣਾ ਪੈਣਾ।
ਅੱਛਾ।
ਨਹਾਉਣਾ ਪੈਣਾ।
ਲੈ ਵੀ ਤਾਇਆ।
ਹਾਂ।
ਉਹ ਮੈਂ ਹੈਪੀ ਦਾ ਰਿਸ਼ਤਾ ਪੱਕਾ ਕਰਤਾ, ਹੁਣ ਤਰੀਕ ਯਾਦ ਰੱਖਿਓ, ਫਿਰ ਨਾ ਕਿ ਦੱਸਿਆ ਨਹੀਂ।
ਠੀਕ ਹੈ।
ਬਾਈ। ਲਓ ਜੀ। ਆ ਬੋਲੇ ਬੱਦਲ ਨੂੰ ਹੀ ਦੁਬਾਰਾ ਦੱਸ ਦੇ, ਇਹਦੀ ਮਸ਼ੀਨ ਲੱਥੀ ਹੁੰਦੀ ਆ।
ਇਹਦੀ ਕੱਲੀ ਮਸ਼ੀਨ ਨਹੀਂ ਲੱਥੀ, ਇਹਦੀ ਸ਼ਰਮ ਵੀ ਲੱਥੀ ਹੈ। ਸਾਰਾ ਦਿਨ ਜਿਹੜੀਆਂ ਤੂੰ ਚੁਗਲੀਆਂ ਕਰਦਾ, ਮੈਨੂੰ ਪਤਾ ਲੱਗਦਾ ਸ਼ਾਮ ਨੂੰ। ਸਾਡੀ ਸੀਆਈਡੀ ਬਹੁਤ ਤਗੜੀ ਹੈ, ਪਤਾ ਕਿਉਂ? ਆਹ ਸਾਡੇ ਦਾਦੇ ਪੜਦਾਦੇ ਸੋਨੇ ਦੇ ਇੱਟਾਂ ਦਾ ਵਪਾਰ ਕਰਦੇ ਰਹੇ ਐ, ਤੇ ਉਹ ਇੱਟਾਂ ਵੀ ਨਾ ਆ ਤਾਏ ਦੇ ਰੇਡੀਓ ਜਿੱਡੀ ਜਿੱਡੀਆਂ ਹੁੰਦੀਆਂ ਸੀ।
ਆ ਮਹਿਲ ਉਹਨਾਂ ਦਾ ਹੀ ਪਾਇਆ ਨਾ ਤੁਸੀਂ?
ਆਹ ਪਾਇਆ, ਮਾਰੋ ਥਪੜਾ, ਬੋਲੀ ਜਾਂਦਾ।
ਉਹ ਸ਼ੇਰਾ, ਗੱਲ ਇਹ ਹੈ ਭਈ ਆਪਾਂ ਤਾਂ ਰਕੱਟ ਵਾਲੀ ਮਸ਼ੀਨ ਲਾਉਣੀ ਆ, ਸਮਝ ਗਿਆ ਨਾ? ਉਹ ਜਿਹੜੀ ਘੁੰਮਦੀ ਹੁੰਦੀ ਆ ਪਹਿਲਾਂ ਵਾਲੀ। ਹਾਂ।
ਸਹੀ ਕਿਹਾ ਤਾਇਆ।
ਹਾਂ।
ਕੋਠੇ ਤੇ ਮੰਜੇ ਜੋੜ ਕੇ ਸਪੀਕਰ ਲਾਵਾਂਗੇ।
ਹਾਂ, ਸਹੀ ਗੱਲ।
ਉਹ ਮੈਨੂੰ ਇਹ ਨਹੀਂ ਸਮਝ ਆਉਂਦੀ, ਮਸ਼ੀਨ ਲਿਆਉਂਗੇ ਕਿੱਥੋਂ?
ਉਹ ਜੈਤੋ ਵਾਲਾ ਤਾਰੀ ਨਹੀਂ ਹੈਗਾ, ਉਹਦੇ ਘਰੇ ਪਈ ਐ, ਮੈਂ ਆਪ ਵੇਖੀ ਐ, ਨਾਲੇ ਚੱਲਦੀ ਆ ਉਹ।
ਉਹ ਚੱਲ ਕੋਈ ਨਹੀਂ ਤਾਇਆ, ਤੇਰੀ ਤਮੰਨਾ ਜ਼ਰੂਰ ਪੂਰੀ ਕਰ ਦਾਂਗੇ। ਜੇ ਵਿਆਹ ਤੇ ਨਾ ਮਿਲੀ ਤਾਂ ਤੇਰੇ ਭੋਗ ਤੇ ਜ਼ਰੂਰ ਲਾਵਾਂਗੇ। ਫੇਰ ਸੁਣੀ ਜਾਈ ਸੇਵਾ ਚ ਵਿਆਹਾਂ ਮਸਦੀ ਕਿਤੇ ਗਾਣੇ।